ਭੋਲੇ ਭਾਲੇ ਲੋਕਾਂ ਨਾਲ A T M ਬਦਲ ਕੇ ਠੱਗੀ ਮਾਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਜਲਾਲਾਬਾਦ ਦੇ ਲੋਕਾਂ ਵੱਲੋਂ ਫੜਿਆ ਗਿਆ ਅਤੇ ਫੜ ਕੇ ਕੀਤੀ ਗਈ ਛਿੱਤਰ ਪਰੇਡ। ਛਿੱਤਰ ਪਰੇਡ ਕਰਨ ਤੋਂ ਬਾਅਦ ਕੀਤਾ ਗਿਆ ਪੁਲਿਸ ਦੇ ਹਵਾਲੇ। ਜਿਹੜੇ ਜਲਾਲਾਬਾਦ ਦੇ ਲੋਕਾਂ ਨਾਲ ਠੱਗੀ ਵੱਜੀ ਹੈ ਅਤੇ ਜਲਾਲਾਬਾਦ ਦੇ ਹੋਰ ਵਸਨੀਕਾਂ ਨੇ ਦੋ ਵਿਅਕਤੀ ਕਾਬੂ ਕੀਤੇ ਹਨ, ਜਿਨ੍ਹਾਂ ਕੋਲੋਂ ਡੇਢ ਸੌ ਦੇ ਨੇੜੇ, ਬਿਲਕੁਲ ਇੱਕ ਸੌ ਪੰਜਾਹ ਦੇ ਨੇੜੇ A T M ਫੜੇ ਹਨ ਅਤੇ ਇਹ ਸਕੈਨਰ ਵੀ ਫੜਿਆ ਹੈ ਅਤੇ ਜਲਾਲਾਬਾਦ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਪੰਦਰਾਂ ਦਿਨ ਪਹਿਲਾਂ ਇਹ ਠੱਗੀ ਹੋਈ ਸੀ, ਪੁਲਿਸ ਤੋਂ ਗੇੜੇ ਮਾਰੇ ਪਰ ਪੁਲਿਸ ਇਹਨਾਂ ਨੂੰ ਫੜਨ ਵਿੱਚ ਅਸਫਲ ਰਹੀ। ਅੱਜ ਲੋਕਾਂ ਵੱਲੋਂ ਪਹਿਰਾ ਲਗਾ ਕੇ ਉਹ ਦੋ ਵਿਅਕਤੀਆਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ ਅਤੇ ਪੁਲਿਸ ਦੇ ਹਵਾਲੇ ਕਰਨ ਤੋਂ ਬਾਅਦ ਕੀ ਕੁਝ ਹੋਇਆ।
ਲੋਕਾਂ ਨੂੰ ਠੱਗੀ ਮਾਰਦੇ ਨੇ, ਵੇਖੋ।
ਕੀ ਗੱਲ ਹੋਈ ਬਈ?
ਆਹ ਮੁੰਡੇ ਨੇ ਆਪਣੇ ਭੱਠੇ ਕੰਮ ਕਰਦਾ ਸੀ।
ਅੱਛਾ ਜੀ।
ਇਹਨਾਂ ਨੇ ਪੈਸੇ ਕਢਾਏ ਨੇ।
ਅੱਛਾ ਜੀ।
ਮੁੰਡੇ ਨੇ ਕਹਿੰਦਾ A T M ਬਦਲਿਆ।
ਅੱਛਾ ਜੀ।
A T M ਬਦਲਣ ਨਾਲ ਉਹਦੇ ਪੈਸੇ ਕੱਢ ਲਏ, ਘੁਮਾਇਓ ਫਾਜ਼ਿਲਕਾ।
ਕਿੰਨੇ ਪੈਸੇ ਕੱਢੇ ਨੇ?
ਇੱਕ ਲੱਖ ਚਾਲੀ ਹਜ਼ਾਰ ਰੁਪਇਆ ਜੀ।
ਅੱਛਾ, ਤੁਸੀਂ ਕਿੱਥੋਂ ਫੜਿਆ ਅੱਜ ਇਹਨੂੰ?
ਦੁਕਾਨਦਾਰ ਦੇ ਵੀ ਕੱਢੇ। ਇਹ ਅੱਜ A T M P N B bank ਦੇ ਬਾਹਰ ਕੱਢਿਆ।
ਅੱਛਾ ਜੀ।
ਉੱਥੇ A T M ਪੈਸੇ ਕਢਾਉਂਦੇ ਪਏ ਸੀ ਤੇ ਮੋਟਰਸਾਈਕਲ ਇਹਨਾਂ ਦੂਰ ਖੜਾ ਸੀ ਤੇ
ਅੱਛਾ ਜੀ। ਅੱਛਾ ਜੀ।
ਆ ਜਿਹੜੇ A T M ਫੜੇ ਗਏ ਨੇ, ਇਹ ਕਿੱਥੋਂ ਫੜੇ ਗਏ?
ਉੱਥੇ ਫੜਿਆ ਇਹਨਾਂ ਨੂੰ ਜੀ। ਇਹ ਇਹਨਾਂ ਦੀ ਜੇਬ 'ਚ ਗਏ ਸੀ, ਇਹਨਾਂ ਦੇ ਪਰਸ ਦੇ ਵਿੱਚ।
ਅੱਛਾ ਜੀ, ਹੋਰ ਕੀ ਇਹਨਾਂ ਕੋਲ ਹੈਗਾ ਸੀ?
ਇਹਨਾਂ ਕੋਲ A T M ਹੀ ਸੀ, ਹੋਰ ਕੁਝ ਨਹੀਂ ਸਾਨੂੰ ਮਿਲਿਆ ਜੀ। ਇੱਕ ਮਸ਼ੀਨ ਵੀ ਕਹਿੰਦੇ ਪਏ ਨੇ, ਉਹ ਪਤਾ ਲੱਗ ਜਾਂਦੀ ਹੋਣੀ ਜੀ। A T M ਆਹ ਮਸ਼ੀਨ ਵਿਖਾ ਲਈ ਉਹਨਾਂ ਨੂੰ ਮਸ਼ੀਨ ਵਾਲੇ।
पीर बाबा का भट्टे से।
कहाँ से? अच्छा, यहाँ पे आए थे, ठीक है।
हाँ, बैंक शहर में प्रसाद लेने आया।
हम्म।
वो मोटरसाइकिल मेरे को लगा कि वही मोटरसाइकिल है जिससे ये तुरे थे।
हम्म।
मेरे को लगा, फिर मैं देखा शायद नहीं है। फिर मैं दोबारा घूम के देखा कि वही मोटरसाइकिल लगता पिया। फिर मैं घूम के आया, एक बंदा पहचाना, मैं कहा एक बंदा ये तो है ही वही वाला है। फिर ये दू- जब मैं इसको फड़ने लगा, वो दूसरा भी तब तक आ गया, उसको भी फिर मैं पहचान लिया।
हम्म।
मैं कहा यही दोनों है। मैं फ़ोन किया बाबू सनी को, वो भी आ गए। इधर मोंटी बाबू को फ़ोन किया, उनके भी बंदे आ गए। सारे बंदे आके काबू कर लिए। भागता पिया था, मेरे चोट भी मार दी इसने, सट भी मार दी।
अच्छा।
हाँ, दूसरे बंदे ने पता नहीं क्या मारा है।
भागने की कोशिश की,
हाँ, भागने की कोशिश की है, पता नहीं क्या मारा, सट मारी मेरे।
फिर पकड़ लिया?
फिर हम सारे बंदों ने पकड़ लिया आके।
तो अब उसके बाद में क्या किया?
क्या किया, पुलिस बुलाई, पुलिस को दे दिया है सर।
अभी पुलिस को दिया?
हाँ जी सर, दरखास्त दस दरकार लगाई थी सर मैंने दो तारीख को।
क्या क्या कहते?
उसके बाद हमें क्यों कहते रहे पता नहीं क्या बनेगा क्या बनेगा। अब गरीब बंदे कौन सुनने वाला है? यही कोई लोकल बंदा होता उसके पीछे बंदे लग जाते मगर तो कड़ा जाते। अभी अभी तक कोई सुनवाई नहीं हुई। आप मैं आप ही बंदे फड़े हैं। हाँ जी सर।
अभी क्या कह रहे हैं पुलिस वाले?
अभी पुलिस वाले बात ही नहीं हुई, अंदर ले जाके उसको बंद कर लिया, पता नहीं किधर कर लिया, मेरे को ये भी नहीं पता किधर ले जाके कर लिया है। हाँ जी सर।
क्या चाहते हो आप?
मेरा पैसा वापस दिल, दिला दो बस, और मैं क्या चाहूँगा, उनको आगे किसी इसको सबक दिया जाए, उनको सबक दिया जाए, आगे किसी के साथ ऐसा गरीब बंदे के साथ ना करे सर। मैं साल भर में दूसरे का पैसा अपना पैसा इकट्ठा करके रखा था, घर जाने वाला था उसी दिन, उसी दिन मैं A T M चेक करने आया।
ਹਾਂਜੀ ਹਾਂਜੀ।
ਸਰ, ਜਦੋਂ ਅਸੀਂ ਚੋਰ ਨੂੰ ਪਕੜ ਰੱਖਿਆ ਸੀ, ਥੋੜੀ ਛਿੱਤਰ ਪਰੇਡ ਵੀ ਕੀਤੀ ਹੈ ਸਰ, ਠੀਕ ਹੈ ਨਾ? ਤੇ ਮੁਲਾਜ਼ਮ ਆਏ, ਆ ਕੇ ਸਾਨੂੰ ਧੱਕਾ ਮਾਰਿਆ ਤੇ ਆ- ਆਪਣੇ ਨੂੰ ਕਹਿੰਦੇ ਛੱਡੋ, ਤੁਸੀਂ ਕੀ ਕਰ ਰਹੇ ਹੋ? ਸਾਡਾ ਪੈਸਾ ਨਿਕਲਿਆ ਸਰ ਇੱਕ ਲੱਖ ਚਾਲੀ ਹਜ਼ਾਰ ਰੁਪਏ ਤੋਂ ਅਸੀਂ ਕੁੱਟ ਮਾਰ ਦੇ ਹੱਕਦਾਰ ਵੀ ਹੈਗੇ ਨੇ ਸਰ, ਠੀਕ ਹੈ ਨਾ?
ਤੁਹਾਨੂੰ ਧੱਕੇ ਮਾਰੇ?
ਹਾਂ, ਧੱਕੇ ਮਾਰਿਆ ਪੁਲਿਸ ਨੇ, ਪੁਲਿਸ ਮੁਲਾਜ਼ਮਾਂ ਨੇ ਜੀ। ਹਾਂਜੀ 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 ਮੇਰੇ ਇੱਕ ਸਰ ਇਹ ਚੈਨ ਵੀ ਟੁੱਟ ਗਈ ਜੀ, ਹਾਂਜੀ।
ਫੜਿਆ ਤਾਂ-
ਇਹ ਤਾਂ ਗੱਲ ਕਰੋ ਜੀ, ਚਪੇੜ ਮਾਰਨ ਲੱਗਿਆ ਸੀ।
ਹਾਂਜੀ।
ਕੰਮ ਉੱਥੇ।
ਹਾਂਜੀ ਹਾਂਜੀ ਸਰ।
ਬਲਕਿ ਇੱਕ
ਇਹ ਸਰ ਪੁਲਿਸ ਰਲੀ ਮਿਲੀ ਭੁਗਤੀ ਹੈ ਜੀ ਸਰ, ਇਹਨਾਂ ਦੇ ਛੱਡੇ ਹੋਏ ਆ ਬੰਦੇ ਇਹ ਗਿਆ, ਠੀਕ ਹੈ ਸਰ। ਹਾਂ, ਅਸੀਂ ਸਰ ਪੰਦਰਾਂ ਦਿਨ ਹੋ ਗਿਆ, ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਅੱਜ ਅਸੀਂ ਇਹ ਖੁਦ ਆਪ ਚੋਰ ਫੜਿਆ ਜੀ।
ਇੱਕ ਤਾਂ ਕਾਰਵਾਈ ਨਹੀਂ ਕੀਤੀ, ਤੁਸੀਂ ਬੰਦੇ ਆਪ ਤੁਹਾਡੇ ਨਾਲ
ਹਾਂਜੀ, ਆਪ ਫੜੇ ਆ ਜੀ। ਹਾਂਜੀ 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 ਬਸ ਲੁਕੀ ਕੀਤੀ ਹੈ। ਇਹਨਾਂ ਨੂੰ ਅੰਦਰ ਲੈ ਗਿਆ, ਚਾਹ ਪਾਣੀ ਪਿਆ ਰਿਹਾ ਜੀ ਬਸ, ਹੋਰ ਕੁਝ ਵੀ ਨਹੀਂ। ਸਾਨੂੰ ਅੰਦਰ ਜਾਣ ਨਹੀਂ ਦੇ ਰਿਹਾ ਵੀ ਕੀ ਅਸੀਂ ਸਾਨੂੰ ਪਤਾ ਲੱਗੇ ਕੀ ਕਾਰਵਾਈ ਹੋ ਰਹੀ ਕੀ ਨਹੀਂ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਸਰ। ਸਾਡੇ ਆ ਵਰਕਰ ਹੈ ਜੀ, ਇਹਨੂੰ ਪੈਸੇ ਵਾਪਸ ਨਹੀਂ ਦਵਾਏ ਜਾਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਰ।
ਸਰ, ਅਭੀ ਪੁਲਿਸ वापस करा दे रहे हैं।
ਅੱਛਾ।
हाँ, पुलिस के आने से पहले बोल रहे थे हम पैसे तुम्हारे वापस करा दे, तब तक मुलाजिम पकड़ के ले आए, बात भी नहीं करनी थी उन्होंने। हाँ जी, धक्के धुक्के मार के ले आए।
ਗੱਡੀ 'ਚ ਪਾਇਆ ਜੀ, ਧੱਕੇ ਧੁੱਕੇ
ਧੱਕੇ ਮਾਰ ਕੇ ਜੀ। ਹੋਰ।
ਪ੍ਰਾਈਵੇਟ ਗੱਡੀ 'ਚ ਲਿਆਂਦੀ।
ਹਾਂ, ਪੁਲਿਸ ਦੀ ਨਾਕਾਮੀ ਸਰ, ਪੁਲਿਸ ਦੀ।
ਬਾਕੀ ਉੱਥੇ ਕਹਿ ਵੀ ਸਕਦੇ ਸੀ, ਪੁੱਛ ਵੀ ਸਕਦੇ, ਸਾਡਾ ਪੁੱਛਣਾ ਹੱਕ ਹੈਗਾ।
एक तारीख से गरीब बंदा कोई सुन नहीं रहा तो समझो इसमें पुलिस वाले गलती है।
ਨਾਕਾਮੀ। ਹਾਂਜੀ ਹਾਂਜੀ।
परदेसी बंदे हैं सर, यही कोई होता धरने धुरने वाले तो धरना लग जाता तो म- मसला हल हो जाता दो तीन तारीख में।
हाँ।
सर, परदेसी बंदे कौन मंगल लगता है?
ਇਹ ਜੀ ਮੁੰਡੇ ਦੇ A T M ਚੋਂ ਪੈਸੇ ਕੱਢ ਲਏ ਸੀ ਆਪਣੇ। ਕਿੱਥੇ ਜਤਿੰਦਰ? ਇੱਧਰ। ਇਹ ਅੱਜ ਤੋਂ ਬਸ ਬਾਰਾਂ ਦਿਨ ਪਹਿਲਾਂ ਮੈਂ ਬਾਹਰ ਗਿਆ ਸੀ, ਇਹਦਾ ਮੈਂ ਨੰਬਰ ਬਲੌਕ ਕਰਵਾਇਆ ਜੀ, ਸੱਠ ਹਜ਼ਾਰ ਰਹਿ ਗਿਆ ਸੀ। ਆ ਕੇ ਪੁਲਿਸ ਵਾਲੇ ਬਹੁਤ ਗੇੜੇ ਮਾਰੇ ਜੀ, ਤੁਹਾਡੇ ਉਹ ਘੱਲਨੇ ਆ ਜੀ, ਬੈਂਕ ਦੇ ਵਿੱਚ ਘੱਲਨੇ ਆ, ਕਦੇ ਉੱਥੇ ਘੱਲਨੇ ਆ, ਵੀਡੀਓ ਬਣਾਣੇ ਆ, ਕੋਈ ਇਹਨਾਂ ਨੇ ਕੁਛ ਨਹੀਂ ਕੀਤਾ ਜੀ। ਹੁਣ ਅਸੀਂ ਆਪ ਹੀ ਅੱਜ ਬੰਦਾ ਫੜਿਆ ਜੀ। ਇਹਦੇ ਜੇਬ 'ਚ ਘੱਟੋ ਘੱਟ ਜ਼ਿਆਦਾ ਨਹੀਂ ਸੱਠ ਸੱਤਰ ਮੋਬਾਈਲ ਫੜੀਚੇ ਨੇ, ਇੱਕ ਸਕੈਨਰ ਫੜੀਚਿਆ ਜੀ। ਉਹ A T M A T M ਫੜੀਚੇ ਨੇ, ਨਾਲ ਉਹਦੇ ਫੜੀਚੇ ਆਪਣੇ ਸਕੈਨਰ ਸੀ ਉਹਦੀ ਮਸ਼ੀਨ।
A T M.
ਉਹ ਕਹਿੰਦੇ ਜੀ ਤੁਹਾਨੂੰ ਅਸੀਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਅਸੀਂ ਤੁਹਾਨੂੰ ਮੰਗਵਾ ਦਿੰਦੇ ਹਾਂ। ਪੁਲਿਸ ਵਾਲਿਆਂ ਨੇ ਇੰਨੇ ਦਿਨਾਂ 'ਚ ਕੁਛ ਨਹੀਂ ਕੀਤਾ। ਅਸੀਂ ਗੇੜੇ ਮਾਰ ਮਾਰ ਕੇ ਥੱਕ ਗਏ।
ਕੀ ਕਹਿੰਦੇ ਸੀ?
ਕਦੇ ਕਹਿੰਦੇ ਬਾ ਫੜਨੇ ਆ, ਤੁਹਾਨੂੰ ਭੇਜਨੇ ਆ ਮੈਡਮ, ਕਦੇ ਰੋਲਾ ਪੈ ਗਿਆ ਜੀ, ਕਦੇ ਕੀ, ਸਾਨੂੰ ਲਾਰਾ ਰੱਖਿਆ। ਬੰਦਾ ਸੀ ਆਪ ਫੜਿਆ ਅੱਜ।
ਆ ਫੜਿਆ?
ਆਪ ਫੜਿਆ ਬੰਦਾ ਜੀ। ਦੋ ਬੰਦੇ ਅਸੀਂ ਆਪ ਕਾਬੂ ਕੀਤੇ ਨੇ। A T M ਦੇ ਵਿੱਚ ਫਿਰਦੇ ਸੀ ਤੇ ਮੋਟਰਸਾਈਕਲ ਲਾਇਆ ਜੀ ਬੜੀ ਦੂਰ।
A T M ਦੇ ਜੇ ਚੋਰ ਨਾ ਆਉਂਦੇ, A T M ਦੇ ਅੱਗੇ ਮਸ਼ੀਨ ਤੇ ਲਾਉਂਦੇ, ਮੋਟਰਸਾਈਕਲ ਪਾਸੇ ਲਾਇਆ ਸੀ ਉਹਨਾਂ ਨੇ ਮੋਟਰਸਾਈਕਲ।
ਪਤਾ ਲੱਗਿਆ ਕਿੱਥੋਂ ਦੇ ਆ ਜਿਹੜੇ ਚੋਰ?
ਇਹ ਕਹਿੰਦੇ ਜੀ ਅਸੀਂ ਹਰਿਆਣੇ ਸਾਈਡ ਦੇ ਗਏ ਆ ਜੀ, ਜੀਂਦ ਜੂਨ ਸਾਈਡ ਦੇ ਗਏ ਨੇ ਜੀ।
ਜੀਂਦ side।
ਹਾਂ, ਜੀਂਦ ਸਾਈਡ ਕ੍ਰਿਸ਼ਨ ਸਿੰਘ ਹੈਗਾ ਇੱਕ ਇੱਕ ਬੰਦੇ ਦਾ ਨਾਂ ਹੋਰ ਪਤਾ ਨਹੀਂ ਮੈਨੂੰ ਕੀ ਹੈ।
ਅੱਛਾ, ਹੁਣ ਤੁਸੀਂ ਕੀ ਕੀਤਾ ਫਿਰ?
ਉਹਨਾਂ ਨੇ ਅੰਦਰ ਭਾਏ ਹੋਏ ਨੇ ਉਹਨਾਂ ਨੇ ਤੇ ਪੁਲਿਸ ਵਾਲੇ ਕੋਈ ਅਜੇ ਤੱਕ ਕੋਈ ਚ- ਕੋਈ ਕਾਰਵਾਈ ਨਹੀਂ ਹੋਈ ਸਾਡੀ ਅਜੇ ਜੀ, ਕੋਈ ਸੁਣਾਈ ਨਹੀਂ ਹੋ ਰਹੀ ਸਾਡੀ।
ਤੁਸੀਂ ਹੁਣ ਗੱਲਬਾਤ ਕੀਤੀ ਹੈ, ਪੁਲਿਸ ਨੇ ਕੀ ਕਿਹਾ?
ਉਹ ਕਹਿੰਦੇ ਕੋਈ ਨਹੀਂ, ਕਰਨੇ ਆ ਜੀ ਗੱਲ, ਮੈਡਮ ਆ ਜਾਂਦੇ ਨੇ, ਕਰਨੇ ਆ ਗੱਲ। ਕੋਈ ਇਹ ਸਾਡੀ ਪੰਦਰਾਂ ਦਿਨਾਂ 'ਚ ਕੋਈ ਸੁਣਾਈ ਨਹੀਂ ਹੋਈ ਸਾਡੀ ਜੀ।
ਅੱਛਾ, ਕੋਈ ਸੁਣਾਈ ਤੁਸੀਂ ਹੁਣ ਆਪ ਫੜ ਕੇ?
ਨਹੀਂ ਹੋਈ। ਬੰਦੇ ਅਸੀਂ ਆਪ ਫੜੇ ਨੇ ਜੀ, ਮਸਾ ਕਾਬੂ ਕੀਤਾ ਅਸੀਂ ਦੋ ਜਣਿਆਂ ਨੇ, ਮਸਾ ਕਾਬੂ ਕੀਤਾ ਜੀ ਅਸੀਂ।
ਕੀ ਹੁਣ ਮੰਗ ਕੀ ਕਰਦੇ?
ਸਾਨੂੰ ਸਾਡਾ ਇਨਸਾਫ ਚਾਹੀਦਾ, ਬਸ ਪੈਸੇ ਚਾਹੀਦੇ ਨੇ। ਮੁੰਡੇ ਵਿਚਾਰ ਗਰੀਬ ਬੰਦਾ ਹੈ, ਉਹਨੇ ਘੱਟੋ ਘੱਟ ਦਸ ਬੰਦੇ ਲੇਬਰ ਵਾਲੇ ਪੈਸਿਆਂ ਦੇ ਖਾਤੇ 'ਚ ਪਵਾਏ ਨੇ ਜੀ। ਬਸ ਉਹਦੇ ਪੈਸੇ ਉਹਨੂੰ ਮਿਲ ਜਾਣ ਬਸ।
ਠੀਕ। ਮੈਮ, ਇਹ ਕੀ ਮਸਲਾ ਹੈ? ਕੋਈ ਬੰਦੇ A T M ਵਗੈਰਾ ਦੇ ਕੋਈ ਫੜੇ ਗਏ ਆ?
ਹਾਂਜੀ ਹਾਂਜੀ, ਬੰਦੇ ਲੈ ਕੇ ਆਉਂਦੇ ਆ, ਵੈਰੀਫਾਈ ਹਾਲੇ ਕਰ ਰਹੇ ਆ ਤੇ।
ਤੇ ਕੀ ਪਤਾ ਕੀ ਲੱਗਿਆ, ਸ਼ੁਰੂਆਤੀ ਕੁਝ ਮਿਲਿਆ?
ਹਾਲੇ ਵੈਰੀਫਾਈ ਕਰ ਰਹੇ ਆ, ਉਸ ਅਗਲੀ ਤਫਤੀਸ਼ ਜਿਵੇਂ ਹੋਊਗੀ ਉਵੇਂ ਉਹ ਤੱਥ ਸਾਹਮਣੇ ਆਉਣਗੇ ਸਾਰੇ।
ਜੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।